ਆਪਣੇ ਦੇਸ਼ ਦੇ ਔਰ ਦੁਨੀਆ ਦੇ ਮਹਾਨ ਸਪੂਤ ਆਪਣੇ ਛੋਟੇ ਵੀਰ ਵਰਿੰਦਰ ਘੁੰਮਣ ਜੀ ਦੀ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਲਈ ਆਏ ਹਾਂ। ਮੰਨਣ 'ਚ ਨਹੀਂ ਆਂਦਾ ਕਿ ਇਤਨਾ ਖੂਬਸੂਰਤ, ਸ਼ਕਤੀਸ਼ਾਲੀ ਇਨਸਾਨ ਦੁਨੀਆ ਤੋਂ ਅਚਾਨਕ ਚਲਾ ਜਾ ਸਕਦਾ ਹੈ। ਮੇਰੇ ਤੋਂ ਪਹਿਲੇ ਚੀਮਾ ਜੀ ਨੇ, ਬਾਕੀ ਸਾਥੀਆਂ ਨੇ ਬੜੇ ਵਿਸਤਾਰ ਨਾਲ ਦੱਸਿਆ ਹੈ। ਇਹ ਗੱਲ ਠੀਕ ਹੈ ਕਿ ਇਨਸਾਨ ਜੋ ਦੁਨੀਆ ਤੇ ਆਂਦਾ ਹੈ, ਹਰ ਇੱਕ ਨੇ ਜਾਣਾ ਹੈ, ਪਰ ਕਿਸੇ ਕਿਸੇ ਵੇਲੇ ਐਸੀ ਘਟਨਾ ਵਾਪਰਦੀ ਹੈ ਕਿ ਕੁਝ ਕਹਿਣ ਨੂੰ ਸ਼ਬਦ ਨਹੀਂ ਮਿਲਦੇ ਕਿ ਇਸ ਚੀਜ਼ ਨੂੰ, ਇਸ ਹਾਲਾਤ ਨੂੰ ਕਿਸ ਤਰੀਕੇ ਦੇ ਨਾਲ ਬਿਆਨ ਕੀਤਾ ਜਾਵੇ। ਸਾਡੇ ਪਰਿਵਾਰ ਨਾਲ, ਇਸ ਪਰਿਵਾਰ ਦਾ ਮੈਨੂੰ ਯਾਦ ਹੈ ਕਿ ਉੱਨੀ ਸੌ ਸਤਾਨਵੇਂ ਤੋਂ ਜਦੋਂ ਇਹ ਨਵੇਂ-ਨਵੇਂ ਬਟਾਲਾ ਤੋਂ ਆਏ ਸਨ, ਉਹਨਾਂ ਦੇ ਪਿਤਾ ਜੀ ਦਾ ਸਾਡੇ ਘਰ ਆਉਣਾ ਆਪਣੇ ਹਲਕੇ ਦੇ ਵਿਕਾਸ ਲਈ, ਆਪਣੇ ਕੰਮਾਂ ਲਈ ਸ਼ੁਰੂ ਹੋਇਆ। ਇਤਨਾ ਪਿਆਰ ਪਾਇਆ ਇਹਦੇ ਪਿਤਾ ਜੀ, ਜਿਹਨਾਂ ਨੂੰ ਅਸੀਂ ਮੁੰਸ਼ੀ ਜੀ ਕਹਿ ਕੇ ਵੀ ਬੁਲਾਉਂਦੇ ਹਾਂ। ਇੱਕ ਪਰਿਵਾਰ ਦੀ ਤਰ੍ਹਾਂ ਅਸੀਂ ਜ਼ਿੰਦਗੀ ਦਾ ਸਫ਼ਰ ਤੈਅ ਕਰ ਰਹੇ ਸੀ ਔਰ ਇਸ ਬੱਚੇ ਨੂੰ, ਇਸ ਵੀਰ ਨੂੰ ਦੇਖ ਕੇ ਆਪਣੇ ਆਪ 'ਚ ਮੇਰਾ ਖਿਆਲ ਹੈ ਕਿ ਹਰ ਇਨਸਾਨ ਨੂੰ ਜਿਹੜਾ ਉਸ ਬੱਚੇ ਨੂੰ, ਉਸ ਵੀਰ ਨੂੰ ਮਿਲਦਾ ਸੀ, ਉਹਦੇ ਵਿੱਚ ਵੀ ਜੋਸ਼ ਆ ਜਾਂਦਾ ਸੀ ਉਹਦੇ ਵੱਲ ਵੇਖ ਕੇ ਕਿ ਪਰਮਾਤਮਾ ਨੇ ਉਹਨੂੰ ਇਤਨੀ ਅੱਛੀ ਸਿਹਤ, ਉਹਦੀ ਮਿਹਨਤ ਦਾ ਸਦਕਾ ਇਤਨਾ ਤਾਕਤਵਰ ਬਣਾਇਆ ਹੈ। ਔਰ ਮੈਂ ਤੇ ਕਹਾਂਗਾ ਕਿ ਉਹ ਆਮ ਇਨਸਾਨ ਨਹੀਂ ਸੀ, ਉਹ ਪਰਮਾਤਮਾ ਦੇ ਦੁਆਰਾ ਬਣਾਇਆ ਹੋਇਆ ਇੱਕ ਸਪੈਸ਼ਲ ਔਰ ਖਾਸ ਇਨਸਾਨ ਸੀ।